ਕੌਡੀ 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 ਕੌਡੀ।
ਹਾਂਜੀ ਬਿੱਕਾ, ਆਹ ਮੁੰਡੇ ਕਹਿੰਦੇ ਸੱਤ ਸਾਲਾਂ ਸੱਤ ਸਾਲਾਂ ਬਾਅਦ ਮਿਲੇ ਜੀਵਨ। ਜੀਵਨ ਵੀ ਆ ਗਿਆ ਕਹਿੰਦੇ ਬਈ। ਕਰਾਂਗੇ ਗੱਲਬਾਤ ਸੀਜ਼ਨ ਦੇ ਵਿੱਚ। ਜੀਵਨ ਹੁਣ ਖੇਡਦੇ ਕਬੱਡੀ ਲਗਾਤਾਰ, ਠੀਕ ਆ? ਮਾੜੀ ਗੜਸੀ ਜੀ ਨੇ ਕਹਿਣਾ ਹਾਂਜੀ ਹਾਂਜੀ ਕਹਿ ਖੇਡਾਂਗੇ। ਵੀਹ ਤਰੀਕ ਮਾਰਚ ਨੂੰ ਛੋਟੇ ਭਰਾ ਦਾ ਕਰਾਂਗੇ ਮਾਨ ਸਨਮਾਨ। ਆਇਓ ਸਾਰੇ ਤੁਸੀਂ, ਧੰਨਵਾਦ।
ਬੁਲਟ ਜੀ।
ਹਾਂਜੀ, ਸੀਤ ਲਹਿਰ ਪਾਲੇ ਭਾਜੀ, ਸੀਤ ਲਹਿਰ ਕਿੱਦਾਂ?
ਇਹ ਨੌ ਸਟਾਪ ਚੱਲਿਆ ਈ ਉਹ, ਨੌ ਸਟਾਪ। ਇਹ ਆਪਣਾ ਵੀਰ ਅੱਗ ਕੱਢੀ ਅੱਜ ਟਰੈਕਟਰ ਬਾਵੜੀਆਂ ਤੋਂ ਤੀਜੀ ਵਾਰੀ, ਤੀਜੀ ਵਾਰੀ ਹੋ ਗਈ ਹੈ।
ਬੁਲਟ ਵੀ ਭਾਜੀ।
ਨਾਲ ਬੋਲਟ ਵੀ ਜਿੱਤ ਲਿਆ, ਪਿਛਲੀ ਵਾਰੀ ਇੱਕ ਨੰਬਰ ਤੋਂ ਰਹਿ ਗਿਆ ਸੀ।
ਉਹ ਵੀ ਚੱਲ।
ਮਹਾਰਾਜ ਇੱਥੇ ਹੀ ਆ, ਮਹਾਰਾਜ ਸਾਰਾ ਕੁਝ ਦੇਖਦਾ। ਵਧੀਆ, ਚਲੋ ਕਿਰਪਾ ਹੋ ਗਈ, ਬਹੁਤ ਵਧੀਆ। ਆਪਣੇ ਬੰਦੇ ਜ਼ਿਲ੍ਹਾ ਜਿੱਤ ਗਿਆ ਤੇ ਬਹੁਤ ਵਧੀਆ ਮੇਰਾ ਵੀਰ ਸਾਰੇ।
ਚਲੋ ਆਜੋ ਭਾਈ, ਚੱਲੀਏ ਹੁਣ।
ਚੱਲੀਏ ਕਿ ਰਹਿਣ ਦੀ ਰਾਤ ਨਹੀਂ ਇੱਥੇ ਰਹਿ ਲਈ ਬਾਈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।